ਕੀ ਕਹਿਣਾ ਚਾਹੁੰਦੇ
ਹਾਂਜੀ ਮੇਅਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਨੀਂਹ ਪੱਥਰ ਰੱਖਿਆ?
ਪਹਿਲਾਂ ਤਾਂ ਮੈਂ ਇਸ ਏਰੀਏ ਦੇ ਸਾਰੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਬਹੁਤ ਹੀ ਸੋਹਣਾ 24 ਕਿੱਲਿਆਂ ਦੇ ਵਿੱਚ ਪਾਰਕ ਬਣਨ ਜਾ ਰਿਹਾ ਹੈ। ਜੌਗਰ ਪਾਰਕ ਦੇ ਬੇਸ ਤੇ ਸਿਮਿਲਰ ਪਾਰਕ ਇਸ ਏਰੀਏ 'ਚ ਤਿਆਰ ਕੀਤਾ ਜਾ ਰਿਹਾ ਹੈ ਤੇ ਇਸ ਚੀਜ਼ ਦਾ ਸ਼੍ਰੇਅ ਮੈਂ ਆਪਣੇ ਕਾਉਂਸਲਰ ਦੀ ਟੀਮ ਨੂੰ ਦੇਣਾ ਚਾਹੂੰਗਾ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਇਸ ਪ੍ਰੋਜੈਕਟ ਨੂੰ ਸੀਂਚਿਆ, ਪਰੋਇਆ ਤੇ ਸਾਡੇ ਮੂਹਰੇ ਪੇਸ਼ ਕੀਤਾ। ਤੇ ਹੁਣ ਬੜੀ ਹੀ ਕੁਇਕ ਐਕਸ਼ਨ ਵੀ ਲਿੱਤਾ ਗਿਆ ਇਸ ਤੇ। ਜੇ ਆਪਾਂ ਪੁਰਾਣੇ ਹਾਊਸ ਦੀ ਮੀਟਿੰਗਸ ਦੇਖੀਏ ਜਾਂ ਫਿਰ ਉਹਨਾਂ ਨੂੰ ਪੜ੍ਹੀਏ, ਤਾਂ ਮੈਨੂੰ ਲੱਗਦਾ ਇੱਕ ਜਾਂ ਦੋ ਮੀਟਿੰਗਸ ਦੇ ਵਿੱਚ ਹੀ ਇਹਨੂੰ ਕਲੀਅਰ ਕਰਕੇ ਇਸ ਦੇ ਫੰਡ ਵੀ ਅਲਾਟ ਕਰਾਏ ਗਏ।
ਕੀ ਕੀਤਾ ਓਏ? ਉਂਗਲਾਂ ਨਾ ਮਾਰ, ਉਂਗਲ ਨਾ ਮਾਰੀ ਮੁੜ ਕੇ।
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰੂੰਗਾ ਪੰਜਾਬ ਸਰਕਾਰ ਦਾ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਅੱਧੇ ਬੋਲ ਤੇ ਸਾਨੂੰ ਇਸ ਦੇ ਫੰਡ ਪ੍ਰੋਵਾਈਡ ਕੀਤੇ, 2.5 ਕਰੋੜ ਰੁਪਏ ਦਿੱਤਾ ਕਿ ਸਪੈਸ਼ਲੀ ਇਸ ਏਰੀਏ ਦਾ ਸੁਧਾਰ ਹੋਵੇ ਤੇ ਇਸ ਏਰੀਏ ਦੇ ਪਾਰਕ ਵਧੀਆ ਤਿਆਰ ਕੀਤੇ ਜਾਣ, ਕਿਉਂਕਿ ਇਸ ਏਰੀਏ ਦੇ ਲੋਕਾਂ ਨੂੰ ਬੜੀ ਦੂਰ ਜੌਗਰ ਪਾਰਕ ਵੱਲ ਜਾਣਾ ਪੈਂਦਾ ਸੀਗਾ। ਹੁਣ ਇਸ ਪਾਰਕ ਦੇ ਬਣਨ ਦੇ ਨਾਲ ਜਾਂ ਇਸ ਜੋਗਿੰਗ ਟਰੈਕ ਦੇ ਬਣਨ ਦੇ ਨਾਲ ਪਹਿਲਾਂ ਤਾਂ ਘੱਟੋ ਘੱਟ 4 ਤੋਂ 5 ਵਾਰਡ ਜੋ ਨੇ ਉਹ ਅਫੈਕਟ ਹੋਣਗੇ, ਉੱਥੋਂ ਦੇ ਲੋਕਾਂ ਨੂੰ ਬਹੁਤ ਕਰੀਬ ਪਊਗਾ। ਬਾਕੀ ਇਹ ਰਿੰਗ ਰੋਡ ਦੇ ਵੀ ਜਮਾਂ ਨਾਲ ਹੈ ਤੇ ਲਿੰਕਿੰਗ ਰੋਡ ਦੇ ਜਮਾਂ ਨਾਲ ਹੈ, ਭਾਗੂ ਰੋਡ ਦੀ ਜਮਾਂ ਐਂਡ ਤੇ ਹੈ ਤੇ ਬਹੁਤ ਹੀ ਪ੍ਰਾਈਮ ਪ੍ਰਾਪਰਟੀ ਹੈ। ਵਾਟਰ ਵਰਕਸ ਦਾ ਪਲਾਂਟ ਸੀਗਾ ਇੱਥੇ ਤੇ ਹੁਣ ਇਹਦੇ ਦੋ ਫਾਇਦੇ ਲਿੱਤੇ ਜਾਣਗੇ। Water works, water supply treatment plant ਦੇ ਨਾਲ ਨਾਲ ਇਹਨੂੰ ਜੌਗਰ ਪਾਰਕ ਦੀ ਤਰ੍ਹਾਂ ਤਿਆਰ ਕੀਤਾ ਜਾਏਗਾ।
ਅੱਜ ਹਾਊਸ ਦੀ ਮੀਟਿੰਗ ਵੀ ਹੋਈ ਸੀਗੀ ਤੇ ਉਹਦੇ ਵਿੱਚ ਕਿਹੜੇ ਕਿਹੜੇ ਮਤੇ ਪਾਸ ਕੀਤੇ ਗਏ?